ਅੱਜ ਦਾ ਦਿਨ ਬੜਾ ਵੱਖਰੀ ਤਰ੍ਹਾਂ ਦਾ ਇੰਪੋਰਟੈਂਟ ਮੰਨਿਆ ਜਾ ਰਿਹਾ ਹੈ ਪੰਜਾਬ ਦੇ ਵਿੱਚ, ਕਿਉਂਕਿ ਹਾਲੇ ਤਾਈਂ ਕਿਸੇ ਧਿਰ ਵੱਲੋਂ ਆਪਣੀ ਲੋਕ ਸਭਾ ਚੋਣ ਪਿੜ ਲਈ ਉਮੀਦਵਾਰ ਨਹੀਂ ਸੀ ਐਲਾਨੇ। ਸੱਤਾ ਧਿਰ ਆਮ ਆਦਮੀ ਪਾਰਟੀ ਨੇ ਅੱਜ ਪੌਣੀ ਦਰਜਨ ਉਮੀਦਵਾਰਾਂ ਦੀ ਜਿਹੜੀ ਪਹਿਲੀ ਸੂਚੀ ਉਹ ਜਾਰੀ ਕਰ ਦਿੱਤੀ ਗਈ ਹੈ। ਪਰਨੀਤ ਕੌਰ ਜਿਹੜੀ ਕਿ ਕਾਂਗਰਸ ਤੋਂ ਪਟਿਆਲਾ ਤੋਂ ਲੋਕ ਸਭਾ ਮੈਂਬਰ ਸਨ, ਅੱਜ ਉਹਨਾਂ ਨੇ ਦਿੱਲੀ ਦੇ ਵਿੱਚ ਭਾਰਤੀ ਜਨਤਾ ਪਾਰਟੀ ਜੁਆਇਨਿੰਗ ਕਰ ਲਈ। ਕਹਿਣ ਦਾ ਭਾਵ ਕਿ ਉਹਨਾਂ ਦਾ ਸਿਆਸੀ ਮਿਲਨ ਅੱਜ ਹੋ ਨਿਬੜਿਆ। ਇਸ ਤੋਂ ਪਹਿਲਾਂ ਉਹਨਾਂ ਦੇ ਪਤੀ ਕੈਪਟਨ ਅਮਰਿੰਦਰ ਸਿੰਘ ਕਾਂਗਰਸ ਛੱਡ ਕੇ ਭਾਜਪਾ ਦਾ ਹਿੱਸਾ ਬਣ ਚੁੱਕੇ ਸਨ। ਬੀਬੀ ਜਗੀਰ ਕੌਰ ਦੀ ਘਰ ਵਾਪਸੀ ਹੋ ਗਈ ਹੈ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ। ਤੇ ਇੱਕ ਜਿਹੜੀ ਵੱਡੀ ਗੱਲ, ਭਾਰਤ ਸਰਕਾਰ ਵੱਲੋਂ ਪਿਛਲੇ ਸਮੇਂ ਇੱਕ ਵੱਡੀ ਕਮੇਟੀ ਬਣਾਈ ਗਈ ਸੀ ਇੱਕ ਰਾਸ਼ਟਰ ਇੱਕ ਚੋਣ ਲਈ, ਜਿਸ ਦੀ ਅਗਵਾਈ ਕਹਿਣ ਦਾ ਭਾਵ ਕਿ ਸਾਬਕਾ ਰਾਸ਼ਟਰਪਤੀ ਦੇ ਹਵਾਲੇ ਕੀਤੀ ਗਈ ਸੀ। ਉਸ ਕਮੇਟੀ ਨੇ ਅੱਜ ਭਾਰਤ ਸਰਕਾਰ ਨੂੰ ਕਹਿ ਲਈਏ ਕਿ ਦੇਸ਼ ਦੇ ਰਾਸ਼ਟਰਪਤੀ ਨੂੰ ਆਪਣੀ ਇੱਕ ਰਿਪੋਰਟ ਸੌਂਪ ਦਿੱਤੀ ਹੈ। ਉਸ ਰਿਪੋਰਟ ਦੇ ਵਿੱਚ ਕੀ ਕਿਸ ਤਰ੍ਹਾਂ ਦੀ ਸਿਫਾਰਿਸ਼ ਕੀਤੀ ਹੈ, ਅਜਿਹੇ ਸਾਰੇ ਜਿਹੜੇ ਮਾਮਲੇ ਨੇ, ਮੁੱਦੇ ਨੇ ਵੱਖ-ਵੱਖ ਤਰ੍ਹਾਂ ਦੇ, ਇਸ ਸਾਰੀ ਗੱਲਬਾਤ ਲਈ ਅੱਜ ਸਾਡੇ ਨਾਲ ਖਾਸ ਤੌਰ ਤੇ ਜੁੜੇ ਨੇ ਉੱਘੇ ਚਿੰਤਕ, ਸਿਆਸੀ ਮਾਹਰ ਤੇ ਜਾਗੋ ਇੰਟਰਨੈਸ਼ਨਲ ਦੇ ਸੰਪਾਦਕ ਡਾਕਟਰ ਭਗਵੰਤ ਸਿੰਘ ਜੀ। ਸੋ ਸਭ ਤੋਂ ਪਹਿਲਾਂ ਡਾਕਟਰ ਸਾਹਿਬ, ਚੈਨਲ e-Mission Punjabi ਵੱਲੋਂ ਤੁਹਾਡਾ welcome, ਸਵਾਗਤ।
ਬਹੁਤ ਬਹੁਤ ਸ਼ੁਕਰੀਆ ਭਿੰਡਰ ਸਾਹਿਬ, ਸਤਿ ਸ਼੍ਰੀ ਅਕਾਲ।
ਡਾਕਟਰ ਸਾਹਿਬ, ਵੱਖ-ਵੱਖ ਰਾਜਾਂ ਦੇ ਵਿੱਚ ਜਿਹੜੀਆਂ ਵੱਖ-ਵੱਖ ਪਾਰਟੀਆਂ ਵੱਲੋਂ ਉਮੀਦਵਾਰਾਂ ਦੀਆਂ ਸੂਚੀਆਂ ਜਾਰੀ ਕੀਤੀਆਂ ਜਾ ਰਹੀਆਂ ਸੀ, ਪਰੰਤੂ ਪੰਜਾਬ ਹਾਲੇ ਇਸ ਸੂਚੀਆਂ ਤੋਂ ਸੱਖਣਾ ਹੀ ਸੀ ਤੇ ਅੱਜ ਪੰਜਾਬ ਦੀ ਜਿਹੜੀ ਸੱਤਾ ਧਿਰ ਆਮ ਆਦਮੀ ਪਾਰਟੀ ਵੱਲੋਂ ਪੌਣੀ ਦਰਜਨ ਉਮੀਦਵਾਰਾਂ ਦੀ ਜਿਹੜੀ ਪਹਿਲੀ ਸੂਚੀ, ਕਹਿਣ ਦਾ ਭਾਵ ਕਿ 8 ਉਮੀਦਵਾਰ ਉਹ ਅੱਜ ਮੈਦਾਨ ਦੇ ਵਿੱਚ ਉਤਾਰ ਦਿੱਤੇ ਗਏ ਨੇ। ਡਾਕਟਰ ਸਾਹਿਬ, ਇਸ ਸੂਚੀ ਨੂੰ ਤੁਸੀਂ ਕਿਵੇਂ ਦੇਖਦੇ ਹੋ? ਇਸ ਫੈਸਲੇ ਦੇ ਵਿੱਚ ਆਮ ਆਦਮੀ ਪਾਰਟੀ ਦਾ, ਸੱਤਾ ਧਿਰ ਦਾ ਕਿਹੜਾ ਰਾਜ ਛੁਪਿਆ ਹੋਇਆ ਹੈ? ਜੀ ਡਾਕਟਰ ਸਾਹਿਬ।
ਭਿੰਡਰ ਸਾਹਿਬ, ਜਿਵੇਂ ਕਿ ਆਮ ਆਦਮੀ ਪਾਰਟੀ ਨੇ ਅੱਜ ਪਹਿਲ ਕਰਦੇ ਹੋਏ ਆਪਣੇ ਉਮੀਦਵਾਰਾਂ ਦੀ ਸੂਚੀ ਜਾਰੀ ਕਰ ਦਿੱਤੀ ਗਈ ਹੈ, ਇਹਦੇ ਵਿੱਚ ਵੱਡੇ ਚਿਹਰੇ ਭਾਵ ਕਹਿਣ ਤੋਂ ਅੱਗੇ 5 ਮੰਤਰੀ ਸ਼ਾਮਲ ਨੇ, ਜਿਨ੍ਹਾਂ ਦੇ ਵਿੱਚ ਸਰਦਾਰ ਬਲਬੀਰ ਸਿੰਘ ਪਟਿਆਲਾ ਤੋਂ, ਖੁੱਡੀਆਂ ਸਾਹਿਬ, ਲਾਲਜੀਤ ਭੁੱਲਰ, ਕੁਲਦੀਪ ਸਿੰਘ ਧਾਲੀਵਾਲ ਤੇ ਮੀਤ ਹੇਅਰ ਤੇ ਬਾਕੀ ਪਿਛਲੇ ਜਿਹੜੇ ਜਲੰਧਰ ਤੋਂ ਬਾਈ ਇਲੈਕਸ਼ਨ ਜਿੱਤੇ ਹੋਏ ਐਮਪੀ ਸੀ ਰਿੰਕੂ, ਉਹ ਵੀ ਇਸ ਸੂਚੀ ਦੇ ਵਿੱਚ ਸ਼ਾਮਲ ਨੇ ਤੇ ਦੋ ਚਿਹਰੇ ਹੋਰ ਨਵੇਂ ਜਿਹੜੇ ਇਸ ਵਿੱਚ ਸ਼ਾਮਲ ਕੀਤੇ ਗਏ ਨੇ। ਇਹਦੇ ਤੋਂ ਇਹ ਜਾਪਦਾ ਕਿ ਪੰਜਾਬ ਸਰਕਾਰ ਪੂਰੇ ਜੋਸ਼ ਖਰੋਸ਼ ਦੇ ਨਾਲ, ਪੂਰੇ ਦਮਖਮ ਦੇ ਨਾਲ ਇਸ ਮੈਦਾਨ ਦੇ ਵਿੱਚ ਕੁੱਦਣਾ ਚਾਹ ਰਹੀ ਹੈ ਤੇ ਕੁੱਦ ਰਹੀ ਹੈ ਤੇ ਇਹਦੇ ਵਿੱਚ ਸਭ ਤੋਂ ਵੱਡੀ ਜ਼ਿੰਮੇਵਾਰੀ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੇ ਉੱਪਰ ਬਣਦੀ ਹੈ ਤੇ ਉਹਨਾਂ ਨੇ ਹੀ ਇਸ ਤਰ੍ਹਾਂ ਦਾ ਜਿਵੇਂ ਕਿ ਆਪਣੇ ਕੈਬਨਿਟ ਦੇ 5 ਮੰਤਰੀਆਂ ਨੂੰ ਮੈਦਾਨ ਦੇ ਵਿੱਚ ਉਤਾਰਿਆ।
ਕਹਿਣ ਦਾ ਭਾਵ ਕਿ ਸੱਤਾ ਧਿਰ ਆਪ ਨੇ ਮੰਤਰੀ ਮੰਡਲ ਦੇ ਮੋਢਿਆਂ ਉੱਤੇ ਇੱਕ ਵੱਡਾ ਭਾਰ ਪਾਇਆ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਮੋਢਿਆਂ ਉੱਤੇ ਇੱਕ ਬੜੀ ਵੱਡੀ ਜ਼ਿੰਮੇਵਾਰੀ ਆਣ ਪਈ ਹੈ, ਕਿਉਂਕਿ ਤੁਸੀਂ ਦੱਸ ਰਹੇ ਹੋ ਕਿ ਪੰਜ ਜਿਹੜੇ ਨੇ ਉਹ ਮੌਜੂਦਾ ਪੰਜਾਬ ਦੀ ਮੰਤਰੀ ਮੰਡਲ ਜਿਹੜਾ ਉਹਦੇ ਮੈਂਬਰ ਨੇ, ਮੰਤਰੀ ਨੇ, ਕੈਬਨਿਟ ਦਾ ਹਿੱਸਾ ਨੇ, ਤੇ ਜਿਹੜੇ ਬਾਕੀ ਉਮੀਦਵਾਰ ਨੇ ਜਿਨ੍ਹਾਂ ਦੇ ਵਿੱਚ ਗੁਰਪ੍ਰੀਤ ਸਿੰਘ ਜੀਪੀ ਫਤਿਹਗੜ੍ਹ ਸਾਹਿਬ ਤੋਂ, ਜਿਹੜੇ ਕੁਝ ਸਮਾਂ ਪਹਿਲਾਂ ਹੀ ਕਾਂਗਰਸ ਛੱਡ ਕੇ ਆਪ ਦਾ ਹਿੱਸਾ ਬਣੇ ਸੀ, ਤੇ ਇੱਕ ਵੱਡੇ ਕਲਾਕਾਰ ਨੇ ਪੰਜਾਬ ਦੇ ਕਰਮਜੀਤ ਅਨਮੋਲ, ਜਿਨ੍ਹਾਂ ਨੂੰ ਫਰੀਦਕੋਟ ਤੋਂ ਆਪ ਨੇ ਟਿਕਟ ਨਿਵਾਜੀ ਹੈ। ਤੇ ਇਸੇ ਤਰ੍ਹਾਂ ਜਲੰਧਰ ਤੋਂ ਜਿਨ੍ਹਾਂ ਨੇ ਪਿਛਲੇ ਸਮੇਂ ਟਿਕਟ ਜਿੱਤੀ ਸੁਸ਼ੀਲ ਕੁਮਾਰ ਰਿੰਕੂ, ਜਿਹੜੇ ਕਿ ਇਸ ਤੋਂ ਪਹਿਲਾਂ ਕਾਂਗਰਸ ਚੋਂ ਆਪ ਦਾ ਹਿੱਸਾ ਬਣੇ, ਉਹਨਾਂ ਉੱਤੇ ਦੁਬਾਰਾ ਜਿਹੜਾ ਹੈ ਭਰੋਸਾ ਪ੍ਰਗਟਾਇਆ ਗਿਆ ਆਮ ਆਦਮੀ ਪਾਰਟੀ ਨੇ। ਕਹਿਣ ਦਾ ਭਾਵ ਕਿ ਮੰਤਰੀ ਮੰਡਲ ਦਾ ਇੱਕ ਵੱਡਾ ਹਿੱਸਾ ਚੋਣ ਮੈਦਾਨ ਦੇ ਵਿੱਚ ਉਤਾਰ ਦਿੱਤਾ ਗਿਆ। ਜੀ
ਬਿਲਕੁਲ ਭਿੰਡਰ ਸਾਹਿਬ, ਪੰਜਾਬ ਸਰਕਾਰ ਅਤੇ ਆਮ ਆਦਮੀ ਪਾਰਟੀ ਨੇ ਇਸ ਇਲੈਕਸ਼ਨ ਦੇ ਵਿੱਚ ਇਸ ਤਰ੍ਹਾਂ ਆਪਣੇ ਜਿਹੜੇ ਚਿਹਰੇ ਉਤਾਰੇ ਨੇ, ਉਹਨੂੰ ਵੱਖੋ ਵੱਖਰੇ ਖੇਤਰ ਦੇ ਵਿੱਚੋਂ, ਜਿਸ ਤਰ੍ਹਾਂ ਕਿ ਕਲਾਕਾਰ ਨੇ, ਪਹਿਲਾਂ ਦੇ ਐਮਪੀ ਜਿੱਤੇ ਹੋਏ ਜਲੰਧਰ ਦਾ ਉਹ ਚਿਹਰਾ, ਤੇ ਬਾਕੀ ਜਿਹੜੇ ਪੰਜ ਮੰਤਰੀ ਨੇ ਉਹਨਾਂ ਨੂੰ ਉਤਾਰਿਆ, ਤੇ ਉਹਨਾਂ ਦਾ ਉਤਾਰ ਕੇ ਉਹਨਾਂ ਨੂੰ ਹਲਕੇ ਵੀ ਉਸ ਤਰ੍ਹਾਂ ਦੇ ਦਿੱਤੇ ਨੇ ਜਿੱਥੇ ਉਹ ਵੱਡੀ ਫਾਈਟ ਦੇਣ ਤੇ ਫਾਈਟ ਦਿੰਦੇ ਰਹੇ ਨੇ। ਜਿਸ ਤਰ੍ਹਾਂ ਕਿ ਪਟਿਆਲੇ ਤੋਂ ਸਰਦਾਰ ਬਲਬੀਰ ਸਿੰਘ ਨੂੰ ਉਤਾਰਿਆ ਗਿਆ, ਜਿਹੜੇ ਕਿ ਪਹਿਲਾਂ ਵੀ 2017 ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਨੂੰ ਟੱਕਰ ਦੇ ਚੁੱਕੇ ਸੀ, ਅਸੈਂਬਲੀ ਇਲੈਕਸ਼ਨ ਦੇ ਵਿੱਚ ਬੇਸ਼ੱਕ ਹਾਰ ਗਏ ਸਨ। ਇਸੇ ਤਰ੍ਹਾਂ ਖੁੱਡੀਆਂ ਸਾਹਿਬ ਨੂੰ, ਜਿਨ੍ਹਾਂ ਨੇ ਕਿ ਸਾਬਕਾ ਮੁੱਖ ਮੰਤਰੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਚੋਣ ਮੈਦਾਨ ਦੇ ਵਿੱਚ ਹਰਾਇਆ ਸੀ।
ਬਿਲਕੁਲ ਬਿਲਕੁਲ ਡਾਕਟਰ ਸਾਹਿਬ, ਕਹਿਣ ਦਾ ਭਾਵ ਕਿ ਆਮ ਆਦਮੀ ਪਾਰਟੀ ਨੇ ਵੱਡੇ ਚਿਹਰੇ ਮੰਤਰੀ ਮੈਦਾਨ ਦੇ ਵਿੱਚ ਵਧੇਰੇ ਕਰਕੇ ਉਤਾਰੇ ਨੇ। ਜਿਹੜੀ ਪਹਿਲੀ ਸੂਚੀ ਹੈ, ਆਪਾਂ ਪੌਣੀ ਦਰਜਨ ਜਿਹੜੇ ਉਮੀਦਵਾਰਾਂ ਦੀ ਗੱਲ ਕਰ ਰਹੇ ਹਾਂ, ਹਾਲੇ ਜਿਹੜੇ ਪੰਜ ਜਿਹੜੇ ਬਾਕੀ ਨੇ ਲੋਕ ਸਭਾਵਾਂ ਸੀਟਾਂ, ਉਹਨਾਂ ਦਾ ਐਲਾਨ ਹੋਣਾ ਬਾਕੀ ਹੈ। ਜਿੱਦਾਂ ਡਾਕਟਰ ਸਾਹਿਬ ਤੁਸੀਂ ਜ਼ਿਕਰ ਕਰ ਰਹੇ ਹੋ ਪਟਿਆਲਾ ਤੇ ਬਠਿੰਡੇ ਦਾ, ਪਟਿਆਲੇ ਦੇ ਵਿੱਚ ਬਲਵੀਰ ਸਿੰਘ ਜਿਹੜੇ ਮੰਤਰੀ ਨੇ ਉਹਨਾਂ ਨੂੰ ਮੈਦਾਨ ਦੇ ਵਿੱਚ ਉਤਾਰਿਆ, ਜਿਹੜੇ ਕਿ ਪਿਛਲੀ ਵਾਰ ਜਿਹੜੀ ਆਮ ਜਿਹੜੀ ਸੂਬੇ ਦੀ ਚੋਣ ਹੋਈ ਉਹ ਪਟਿਆਲਾ ਦਿਹਾਤੀ ਤੋਂ ਉਹ ਚੋਣ ਜਿੱਤੇ, ਜਦੋਂ ਕਿ 2017 ਦੇ ਵਿੱਚ ਬਲਵੀਰ ਸਿੰਘ ਹੋਰਾਂ ਨੇ ਕਿਸਮਤ ਅਜਮਾਈ ਸੀ ਪਟਿਆਲਾ ਸ਼ਹਿਰੀ ਤੋਂ, ਤੇ ਅਜਿਹੇ ਦੌਰਾਨ ਕਹਿ ਲਈਏ ਕਿ ਜਿਹੜੀ ਟੱਕਰ ਹੋਈ ਸੀ ਉਹ ਮੁੱਖ ਮੰਤਰੀ ਜਿਹੜੇ ਸਾਬਕਾ ਕੈਪਟਨ ਅਮਰਿੰਦਰ ਸਿੰਘ ਨਾਲ। ਕਹਿਣ ਦਾ ਭਾਵ ਕਿ ਨਿਊ ਮੋਤੀ ਬਾਗ ਪੈਲਸ ਦੇ ਨਾਲ ਆਮ ਆਦਮੀ ਪਾਰਟੀ ਦੀ ਇੱਕ ਵਾਰ ਫਿਰ ਜਾਣੀ ਟੱਕਰ ਹੋ ਰਹੀ ਹੈ। ਉਧਰ ਬਾਦਲਾਂ ਦੇ ਨਾਲ ਵੀ ਗੁਰਮੀਤ ਸਿੰਘ ਖੁੱਡੀਆਂ ਤੇ ਪ੍ਰਕਾਸ਼ ਸਿੰਘ ਬਾਦਲ ਦੀ ਪਿਛਲੇ ਸਮੇਂ 2022 ਦੇ ਵਿੱਚ ਜਿਹੜੀ ਫਾਈਟ ਹੁੰਦੀ ਹੈ, ਦੁਬਾਰਾ ਫਿਰ ਬਾਦਲ ਤੇ ਖੁੱਡੀਆਂ ਪਰਿਵਾਰ ਆਹਮੋ ਸਾਹਮਣੇ ਨੇ। ਜੀ ਡਾਕਟਰ ਸਾਹਿਬ।
ਭਿੰਡਰ ਸਾਹਿਬ, ਇੱਕ ਗੱਲ ਇਹ ਵੀ ਦੇਖਣ ਵਾਲੀ ਹੈ, ਜਿਹੜੀਆਂ ਅੱਜ ਸੀਟਾਂ ਐਲਾਨੀਆਂ ਗਈਆਂ ਨੇ ਇਹਨਾਂ ਦੇ ਵਿੱਚੋਂ ਜਿਸ ਤਰ੍ਹਾਂ ਤੁਸੀਂ ਦੱਸਿਆ ਪਟਿਆਲਾ, ਬਠਿੰਡਾ ਤੇ ਅੰਮ੍ਰਿਤਸਰ ਕਾਫੀ ਹੌਟ ਸੀਟਾਂ ਨੇ ਗੀਆਂ, ਇਹਨਾਂ ਦੇ ਉੱਪਰ ਕਾਫੀ ਫਸਵੇਂ ਟਾਕਰੇ ਹੁੰਦੇ ਰਹਿੰਦੇ ਨੇ। ਇਹ ਐਲਾਨੀਆਂ ਗਈਆਂ ਤੇ ਜਲੰਧਰ ਵੀ ਹੌਟ।
ਹਾਂ ਬਿਲਕੁਲ ਹੌਟ ਸੀਟਾਂ। ਡਾਕਟਰ ਸਾਹਿਬ, ਸਵਾਲ ਇਹ ਹੈ ਕਿ ਹੁਣ ਜਿਹੜੀ ਕਾਂਗਰਸ ਦੇ ਜਿਹੜੀ ਇਸ ਤੋਂ ਪਹਿਲਾਂ ਸੂਬੇ ਦੀ ਸੱਤਾ ਧਿਰ ਸੀ, ਉਹ ਵੀ ਹੁਣ ਮਜਬੂਰ ਹੋਏਗੀ ਕਿ ਵੱਡੇ ਚਿਹਰੇ ਮੈਦਾਨ ਦੇ ਵਿੱਚ ਉਤਾਰੇ। ਕਾਂਗਰਸ ਦੇ ਹਲਕਿਆਂ ਦੇ ਵਿੱਚ ਅਜਿਹੀ ਚਰਚਾ ਛਿੜ ਵੀ ਗਈ ਹੈ। ਇੱਕ ਵੱਡੇ ਆਗੂ ਨੇ ਤਾਂ ਇੱਥੋਂ ਤੱਕ ਕਹਿਤਾ ਕਿ ਰਾਜਾ ਵੜਿੰਗ, ਪ੍ਰਤਾਪ ਸਿੰਘ ਬਾਜਵਾ, ਚਰਨਜੀਤ ਸਿੰਘ ਚੰਨੀ ਤੇ ਨਵਜੋਤ ਸਿੰਘ ਸਿੱਧੂ, ਇਹਨਾਂ ਸਾਰਿਆਂ ਨੂੰ ਵੀ ਮੈਦਾਨ ਦੇ ਵਿੱਚ ਝੋਕਿਆ ਜਾਣਾ ਚਾਹੀਦਾ ਹੈ। ਜੀ ਡਾਕਟਰ ਸਾਹਿਬ।
ਸਾਹਿਬ, ਇਹੋ ਹੀ ਹੈ, ਜਿਸ ਤਰ੍ਹਾਂ ਕਿ ਆਮ ਆਦਮੀ ਪਾਰਟੀ ਨੇ ਆਪਣੀ ਪਹਿਲ ਕੀਤੀ ਹੈ ਤੇ ਇਹਦੇ ਮੁਕਾਬਲੇ ਦੇ ਵਿੱਚ ਜ਼ਰੂਰੀ ਹੈਗਾ ਵੱਡੇ ਚਿਹਰੇ ਹੀ, ਦਿੱਗਜ ਲੀਡਰ ਹੀ ਇਸ ਤਰ੍ਹਾਂ ਦੀ ਫਾਈਟ ਨੂੰ ਦਿਲਚਸਪ ਬਣਾ ਸਕਣਗੇ ਤੇ ਇਹਦੇ ਵਿੱਚ ਮੁਕਾਬਲਾ ਭਖੇਗਾ। ਫਿਰ ਹਾਲੇ ਦੋ ਧਿਰਾਂ, ਸ਼੍ਰੋਮਣੀ ਅਕਾਲੀ ਦਲ ਤੇ ਭਾਰਤੀ ਜਨਤਾ ਪਾਰਟੀ ਨੇ ਵੀ ਆਪਣੇ ਉਮੀਦਵਾਰ ਐਲਾਨਣੇ ਨੇ ਤੇ ਇਹ ਇਸ ਤਰ੍ਹਾਂ ਦਾ ਜਿਹੜਾ ਚੋਣ ਪਿੜ ਪੰਜਾਬ ਦਾ ਬੜਾ ਦਿਲਚਸਪ, ਬੜਾ ਰੌਚਕ ਤੇ ਬੜਾ ਗੰਭੀਰਤਾ ਭਰਪੂਰ ਹੋਏਗਾ, ਜਿਹਦੇ ਵਿੱਚ ਕਾਫੀ ਵੱਡੇ ਮਸਲੇ ਵੀ ਰਿੜਕੇ ਜਾਣੇ ਨੇ ਔਰ ਚੋਣ ਪ੍ਰਚਾਰ ਵੀ ਬੜੀ ਸਿਖਰ ਤੇ ਪਹੁੰਚੇਗਾ।
ਬਿਲਕੁਲ ਡਾਕਟਰ ਸਾਹਿਬ, ਤੁਸੀਂ ਜ਼ਿਕਰ ਕੀਤਾ ਹੈ ਕਿ ਭਾਰਤੀ ਜਨਤਾ ਪਾਰਟੀ ਦਾ ਪਰਨੀਤ ਕੌਰ ਜਿਹੜੇ ਕਿ ਕਾਂਗਰਸ ਦੇ ਐਮਪੀ ਸਨ, 25 ਸਾਲ ਉਹ ਕਾਂਗਰਸ ਦੇ ਵਿੱਚ ਰਹੇ, 4 ਵਾਰ ਉਹਨਾਂ ਨੇ ਫਾਈਟ ਕੀਤੀ ਲੋਕ ਸਭਾ ਦੇ ਵਿੱਚ ਤੇ ਵੱਡੀਆਂ ਜਿੱਤਾਂ ਵੀ ਹਾਸਲ ਕੀਤੀਆਂ। ਸਿਰਫ 2014 ਦੇ ਵਿੱਚ ਉਹ ਡਾਕਟਰ ਧਰਮਵੀਰ ਗਾਂਧੀ ਤੋਂ, ਕਹਿਣ ਦਾ ਭਾਵ ਕਿ ਉਦੋਂ ਉਹ ਜਿਹੜੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਸਨ ਡਾਕਟਰ ਗਾਂਧੀ, ਉਹਨਾਂ ਤੋਂ ਉਹਨਾਂ ਨੇ ਮਾਰ ਖਾਧੀ, ਨਹੀਂ ਤਾਂ ਉਹਨਾਂ ਦੀਆਂ ਜਿੱਤਾਂ ਹੀ ਰਹੀਆਂ। ਪਰਨੀਤ ਕੌਰ ਹੋਰਾਂ ਨੇ ਅੱਜ ਕਾਂਗਰਸ ਨੂੰ ਅਲਵਿਦਾ ਕਹਿ ਕੇ ਰਸਮੀ ਤੌਰ ਤੇ ਜਿਹੜਾ ਹੈ ਉਹ ਭਾਰਤੀ ਜਨਤਾ ਪਾਰਟੀ ਦਾ ਪੱਲਾ ਫੜ ਲਿਆ। ਕਹਿਣ ਦਾ ਭਾਵ ਕਿ ਅੱਜ ਵਿਜੇ ਰੂਪਾਨੀ ਸਮੇਤ ਹੋਰ ਵੱਡੇ ਜਿਹੜੇ ਆਗੂ ਭਾਜਪਾ ਦੇ ਦਿੱਲੀ ਦੇ ਵਿੱਚ ਉਹਨਾਂ ਦੀ ਸ਼ਿਰਕਤ ਦੇ ਵਿੱਚ ਮਾਹੌਲ ਦੇ ਵਿੱਚ ਸ਼ਾਮਲ ਹੋਏ ਤੇ ਸੰਭਾਵਨਾਵਾਂ ਵਧੇਰੇ ਕਰਕੇ ਇਹੀ ਨੇ ਕਿ ਪਰਨੀਤ ਕੌਰ ਭਾਜਪਾ ਦੀ ਤਰਫੋਂ ਪਟਿਆਲਾ ਤੋਂ ਉਮੀਦਵਾਰ ਹੋਣਗੇ। ਹੁਣ ਅੱਗੇ ਵੇਖਣਾ ਹੋਵੇਗਾ ਕਿ ਭਾਰਤੀ ਜਨਤਾ ਪਾਰਟੀ ਤੇ ਸ਼੍ਰੋਮਣੀ ਅਕਾਲੀ ਦਲ ਦਾ ਅਲਾਇੰਸ ਕਿਵੇਂ ਰਹਿਣ ਵਾਲਾ ਹੈ, ਕਿਸ ਪੱਧਰ ਦਾ ਹੋ ਸਕਦਾ ਹੈ। ਅਲਾਇੰਸ ਦੇ ਵੀ ਕਈ ਵੱਖਰੇ ਵੱਖਰੇ ਢੰਗ ਰੰਗ ਹੋ ਸਕਦੇ ਹੈ, ਕਿ ਸਿੱਧੇ ਤੌਰ ਤੇ ਹੋਏਗਾ, ਸੀਟਾਂ ਦੀ ਵੰਡ ਹੋਏਗੀ, ਜਾਂ ਕਿਤੇ ਕਮਜ਼ੋਰ ਕੈਂਡੀਡੇਟ ਖੜਾ ਕੀਤਾ ਜਾਏਗਾ ਕਿਸੇ ਧਿਰ ਵੱਲੋਂ, ਜਾਂ ਕਿਸ ਤਰ੍ਹਾਂ ਦਾ ਪੈਂਤੜਾ, ਕਿਹੜਾ ਫਾਰਮੂਲਾ ਅਪਣਾਇਆ ਜਾਏਗਾ, ਇਹ ਇੱਕ ਰਹੱਸ ਵੀ ਬਣਿਆ ਹੋਇਆ ਹੈ। ਜਦੋਂ ਕਿ ਸੁਖਬੀਰ ਸਿੰਘ ਬਾਦਲ ਅੱਜ ਬੇਗੋਵਾਲ ਦੇ ਵਿੱਚ ਪਹੁੰਚਦੇ ਹੈ ਤਾਂ ਬੀਬੀ ਜਗੀਰ ਕੌਰ, ਕਿਉਂਕਿ ਉਹਨਾਂ ਦੀ ਅੱਜ ਘਰ ਵਾਪਸੀ ਹੁੰਦੀ ਹੈ, ਤਾਂ ਉੱਥੇ ਮੀਡੀਆ ਨਾਲ ਗੱਲਬਾਤ ਦੌਰਾਨ ਸੁਖਬੀਰ ਸਿੰਘ ਬਾਦਲ ਹੋਰੀ ਇਹ ਗੱਲ ਵਾਰ-ਵਾਰ ਟਾਲਦੇ ਗਏ ਕਿ ਉਹਨਾਂ ਦਾ ਸਮਝੌਤਾ ਜਿਹੜਾ ਉਹ ਬਸਪਾ ਨਾਲ ਟੁੱਟ ਗਿਆ ਤੇ ਹਾਲੇ ਅੱਗੇ ਕੀ ਹੋਣਾ ਹੈ। ਅਜਿਹੀ ਤਰ੍ਹਾਂ ਦਾ ਉਹਨਾਂ ਨੇ ਮਤਲਬ ਕੋਈ ਸਿੱਧੀ ਤਰ੍ਹਾਂ ਦਾ ਜਵਾਬ ਨਹੀਂ ਦਿੱਤਾ। ਕਹਿਣ ਦਾ ਭਾਵ ਕਿ ਕਈ ਤਰ੍ਹਾਂ ਦਾ ਰਹੱਸ ਬਣਿਆ ਹੋਇਆ। ਤੇ ਦੂਜੇ ਬੰਨੇ ਜੇਕਰ ਓਵਰਆਲ ਸਾਰੀ ਸਥਿਤੀ ਨੂੰ ਭਾਂਪੀਏ ਸਿਆਸੀ ਲਿਹਾਜ਼ ਤੋਂ, ਤਾਂ ਦੋਨੇ ਧਿਰਾਂ ਕਾਫੀ ਨਜ਼ਦੀਕ ਵੀ ਨੇ। ਹੁਣ ਵੇਖਣ ਵਾਲੀ ਗੱਲ ਹੋਵੇਗੀ ਕਿ ਭਾਰਤੀ ਜਨਤਾ ਪਾਰਟੀ ਵੱਲੋਂ ਦੇਸ਼ ਵਿਆਪੀ ਜਿਹੜੀ ਇੱਕ ਪਹਿਲੀ ਲਿਸਟ ਜਾਰੀ ਕੀਤੀ 195 ਦੀ, ਜਿਹਦੇ ਵਿੱਚ ਪ੍ਰਧਾਨ ਮੰਤਰੀ ਮੋਦੀ ਵਾਰਾਣਸੀ ਤੋਂ ਉਮੀਦਵਾਰ ਐਲਾਨੇ ਗਏ। ਦੂਸਰੀ ਜਿਹੜੀ ਸੂਚੀ 72 ਦੀ ਕੀਤੀ ਗਈ, ਉਹਦੇ ਵਿੱਚ ਖਾਸ ਕਰਕੇ ਨਿਤਿਨ ਗਡਕਰੀ ਨਾਗਪੁਰ ਤੋਂ ਜਿਹੜੇ ਉਮੀਦਵਾਰ ਐਲਾਨੇ ਗਏ ਤੇ ਮਨੋਹਰ ਲਾਲ ਖੱਟਰ ਕਰਨਾਲ ਤੋਂ। ਪੰਜਾਬ ਹਾਲੇ ਵੇਰਵਾ ਹੀ ਹੈ ਭਾਰਤੀ ਜਨਤਾ ਪਾਰਟੀ ਵੱਲੋਂ। ਹੁਣ ਪੰਜਾਬ ਦੀ ਸੂਚੀ ਭਾਰਤੀ ਜਨਤਾ ਪਾਰਟੀ ਵੱਲੋਂ ਕਦੋਂ ਸਾਹਮਣੇ ਆਉਂਦੀ ਹੈ, ਜਿਸ ਨਾਲ ਜਿਹੜਾ ਅਕਾਲੀ ਦਲ ਤੇ ਭਾਜਪਾ ਦੇ ਵਿੱਚ ਬਣਿਆ ਰਹੱਸ ਉਹ ਬਾਹਰ ਆਏਗਾ? ਜੀ ਡਾਕਟਰ ਸਾਹਿਬ।
ਭਿੰਡਰ ਸਾਹਿਬ, ਕਈ ਵਾਰ ਹੁੰਦਾ ਸਿਆਸਤ ਦੇ ਵਿੱਚ ਬੜਾ ਕੁਝ ਹੁੰਦਾ, ਕਈ ਵਾਰ ਆਪਣੇ ਆਪਣਿਆਂ ਨੂੰ ਠਿੱਬੀ ਲਾ ਜਾਂਦੇ ਨੇਗੇ, ਕਈ ਵਾਰ ਵਿਰੋਧੀ ਇਹ ਧਿਰ ਨੂੰ ਬੰਦਾ ਆਪਣੀ ਪਾਰਟੀ ਵੱਲੋਂ ਛੱਡ ਕੇ ਦੂਸਰੀ ਨੂੰ ਜਿਤਾ ਜਾਂਦਾ। ਕਈ ਵਾਰ ਇਸ ਤਰ੍ਹਾਂ ਦੇ ਗੱਠਜੋੜ ਹੁੰਦੇ ਨੇ ਕਿ ਜਿਹੜੇ ਸਾਹਮਣੇ ਨਹੀਂ ਆਉਂਦੇ, ਪਰੰਤੂ ਉਹਨਾਂ ਦਾ ਗੱਠਜੋੜ ਹੁੰਦਾ, ਉੱਥੇ ਕਮਜ਼ੋਰ ਕੈਂਡੀਡੇਟ ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਹੈ ਖੜੇ ਕੀਤੇ ਜਾਂਦੇ ਨੇ ਔਰ ਦੂਸਰੀ ਪਾਰਟੀ ਨੂੰ ਆਪਣੀਆਂ ਵੋਟਾਂ ਭੁਗਤਾਈਆਂ ਜਾਂਦੀਆਂ ਨੇ। ਕਈ ਕਈ ਚੀਜ਼ਾਂ ਦੇ ਇੱਕ ਇਸ ਤਰ੍ਹਾਂ ਦੇ ਭਰਮ ਭੁਲੇਖੇ ਚੋਣਾਂ ਦੇ ਵਿੱਚ ਕੀਤੇ ਜਾਂਦੇ ਨੇ ਜਿਹੜੇ ਸਿਆਸੀ ਲੀਡਰ ਅਕਸਰ ਕਰਦੇ ਨੇ, ਪਿਛਲੇ ਸਮੇਂ ਤੋਂ ਹੁੰਦਾ ਰਿਹਾ। ਇਹ ਹੋਣ ਦੀਆਂ ਸੰਭਾਵਨਾਵਾਂ ਨੇ, ਜਿਵੇਂ ਕਿ ਲੱਗਦਾ ਵੀ ਜੇਕਰ ਸ਼੍ਰੋਮਣੀ ਅਕਾਲੀ ਦਲ ਤੇ ਭਾਰਤੀ ਜਨਤਾ ਪਾਰਟੀ ਦਾ ਸਿੱਧੇ ਤੌਰ ਤੇ ਗੱਠਜੋੜ ਨਾ ਹੋਇਆ ਤਾਂ ਗੁਪਤ ਤੌਰ ਦੇ ਉੱਪਰ ਗੱਠਜੋੜ ਹੋਣ ਦੀਆਂ ਸੰਭਾਵਨਾਵਾਂ ਹੈਗੀਆਂ ਤੇ ਇਸ ਤਰ੍ਹਾਂ ਇਹ ਆਪਣੀ ਚੋਣ ਮੁਹਿੰਮ ਨੂੰ ਅੱਗੇ ਵੀ ਚਲਾ ਸਕਦੇ ਨੇ ਤੇ ਲੋਕਾਂ ਦੇ ਵਿੱਚ ਵੀ ਇਸ ਤਰ੍ਹਾਂ ਦਾ ਪ੍ਰਭਾਵ ਦੇ ਸਕਦੇ ਨੇ ਤੇ ਦੂਸਰਾ ਆਪਣੇ ਆਪ ਨੂੰ ਇੱਕ ਆਪਣੀ ਵੋਟ ਬੈਂਕ ਨੂੰ ਵੀ ਇੱਕ ਦੂਸਰੇ ਪ੍ਰਤੀ ਦਿਖਾਉਣ ਦੀ ਕੋਸ਼ਿਸ਼ ਕੀਤੀ ਜਾ ਸਕਦੀ ਹੈ।
ਬਿਲਕੁਲ ਡਾਕਟਰ ਸਾਹਿਬ, ਅਕਸਰ ਇਸ ਤੋਂ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਸਭ ਤੋਂ ਪਹਿਲਾਂ ਜਿਹੜੀ ਸੂਚੀ ਉਮੀਦਵਾਰਾਂ ਦੀ ਅਨਾਉਂਸਮੈਂਟ ਉਹ ਸ਼੍ਰੋਮਣੀ ਅਕਾਲੀ ਦਲ ਵੱਲੋਂ ਕੀਤੀ ਜਾਂਦੀ ਸੀ। ਲੋਕ ਸਭਾ ਦੇ ਲਿਹਾਜ਼ ਪੰਜਾਬ ਦੇ ਵਿੱਚ ਅਜਿਹੀ ਪਹਿਲ ਕਦਮੀ ਅਕਾਲੀ ਦਲ ਵੱਲੋਂ ਹੁੰਦੀ ਸੀ, ਜਦੋਂ ਕਿ ਐਤਕੀ ਇਹ ਪਹਿਲ ਕਦਮੀ ਜਿਹੜੀ ਹੈ ਸੂਬੇ ਦੀ ਸਤ੍ਹਾ ਤੇ ਆਮ ਆਦਮੀ ਪਾਰਟੀ ਵੱਲੋਂ ਕੀਤੀ ਗਈ ਹੈ। ਹੁਣ ਵੇਖਣਾ ਹੋਵੇਗਾ ਕਿ ਸ਼੍ਰੋਮਣੀ ਅਕਾਲੀ ਦਲ ਜਿਹੜੀ ਸੂਚੀ ਜਾਰੀ ਕਰੇਗਾ ਉਹ ਕਿਸ ਪੱਧਰ ਦੀ ਹੋਏਗੀ। ਅਲਾਇੰਸ ਫਿਰ ਰਹੱਸ ਉੱਤੇ ਆ ਗੱਲ ਨਿਬੜਦੀ ਹੈ, ਸਿਮਟਦੀ ਹੈ ਕਿ ਭਾਜਪਾ ਤੇ ਇਹਨਾਂ ਦੇ ਵਿੱਚ ਅਕਾਲੀ ਦਲ ਦੇ ਵਿੱਚ ਕਿਸ ਤਰ੍ਹਾਂ ਦਾ ਅਲਾਇੰਸ ਹੋਣਾ। ਇਸ ਵੇਲੇ ਨਜ਼ਰਾਂ ਵੀ ਇਸ ਪੱਧਰ ਤੇ ਲੱਗੀਆਂ ਨੇ ਤੇ ਜਿਹੜੀ ਹੁਣ ਸੰਭਾਵਨਾਵਾਂ ਵਧੇਰੇ ਕਰਕੇ ਜਿਹੜੀ ਸਾਹਮਣੇ ਆ ਰਹੀ ਹੈ ਕਿ ਅਕਾਲੀ ਦਲ ਐਤਕੀ ਸ਼ਾਇਦ ਸਭ ਤੋਂ ਬਾਅਦ ਜਿਹੜੀ ਆਪਣੀ ਸੂਚੀ ਜਾਰੀ ਕਰੇਗਾ। ਜੀ ਡਾਕਟਰ ਸਾਹਿਬ।
ਬਿਲਕੁਲ, ਉਹ ਸਾਰਾ ਕੁਝ ਦੇਖ ਕੇ ਸ਼੍ਰੋਮਣੀ ਅਕਾਲੀ ਦਲ ਦੂਸਰੀਆਂ ਪਾਰਟੀਆਂ ਦੇ ਕੈਂਡੀਡੇਟ ਦੇਖ ਕੇ ਫਿਰ ਆਪਣੇ ਚਿਹਰਿਆਂ ਨੂੰ ਮੈਦਾਨ ਦੇ ਵਿੱਚ ਉਤਾਰੇਗਾ। ਇਹ ਵੀ ਦੇਖੇਗਾ ਕਿ ਵੀ ਕਿਹੜਾ ਲੀਡਰ ਕਿਹੜੀ ਸੀਟ ਤੋਂ ਫਿੱਟ ਹੈ ਤੇ ਕਿੰਨਾ ਉਹਨੂੰ ਪ੍ਰਭਾਵ ਦੇ ਸਕਦਾ ਤੇ ਕਿੱਥੋਂ ਕਿਹੜੀ ਸੀਟ ਜਿੱਤਣ ਵਾਲੀ ਹੈ ਤੇ ਕਿਹੜੀ ਦੇ ਇਹ ਹੈ। ਇਹ ਅਕਸਰ ਲਾਜ਼ਮੀ।
ਬਿਲਕੁਲ ਬਿਲਕੁਲ ਬਿਲਕੁਲ। ਕੁਝ ਸਿਆਸੀ ਮਾਹਰ ਇਹ ਵੀ ਕਹਿ ਰਹੇ ਨੇ ਕਿ ਅਕਾਲੀ ਦਲ ਦੇ ਹੱਥ ਐਤਕੀ ਦੋਵੇਂ ਹੱਥੀ ਲੱਡੂ ਨੇ, ਉਹ ਆਪਣੀ ਖੇਤਰੀ ਪਾਰਟੀ ਦੇ ਵਜੂਦ ਵਜੋਂ ਆਪਣੀ ਸਾਰੀਆਂ ਸੀਟਾਂ ਉੱਤੇ ਫਾਈਟ ਵੀ ਦੇ ਸਕਦਾ ਤੇ ਅਲਾਇੰਸ ਦੀ ਜੇਕਰ ਗੱਲ ਭਾਜਪਾ ਨਾਲ ਉਹਨਾਂ ਦੇ ਪੁਰਾਣੇ ਸੰਬੰਧ ਵੀ ਨੇ ਤਾਂ ਭਾਜਪਾ ਨਾਲ ਅਲਾਇੰਸ ਵੀ ਕਰ ਸਕਦਾ ਹੈ। ਜੀ ਡਾਕਟਰ ਸਾਹਿਬ।
ਭਿੰਡਰ ਸਾਹਿਬ, ਇਹ ਸੰਭਾਵਨਾਵਾਂ ਵੱਧ ਹੋ ਸਕਦੀਆਂ ਨੇ, ਬਿਲਕੁਲ ਤੁਹਾਡੀ ਗੱਲ ਇਹ ਠੀਕ ਹੈ ਤੇ ਜ਼ਾਹਰਾ ਤੌਰ ਤੇ ਅਲਾਇੰਸ ਨਾ ਕੀਤਾ ਜਾਵੇ ਤੇ ਸ਼੍ਰੋਮਣੀ ਅਕਾਲੀ ਦਲ ਆਪਣੇ 13 ਦੇ 13 ਸੀਟਾਂ ਦੇ ਕੈਂਡੀਡੇਟ ਖੜੇ ਕਰਕੇ ਇੱਕ ਆਪਣੀ ਜਿੰਨੀ ਵੋਟ ਹੈ, ਜਿੰਨੇ ਆਪਣੀ ਫੋਲੋਇੰਗ ਹੈ ਉਹਨੂੰ ਦਿਖਾ ਕੇ ਜਾਂ ਉਹਨੂੰ ਇਕੱਠਾ ਕਰਨ ਦੇ ਲਈ ਇਸ ਤਰ੍ਹਾਂ ਦਾ ਇੱਕ ਦਾਅ ਪੇਚ ਵੀ ਖੇਡ ਸਕਦਾ ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਇਹ ਆਪਣੀ ਜਿਹੜੀ ਰੀਜਨਲ ਪਾਰਟੀ ਆ ਉਹਦੇ ਲਈ ਇੱਕ ਰੈਫਰੈਂਡਮ ਦੇ ਤੌਰ ਤੇ ਵੀ ਪੇਸ਼ ਕਰ ਸਕਦਾ ਵੀ ਮੇਰੇ ਪਾਸ ਇੰਨੀਆਂ ਵੋਟਾਂ ਨੇ, ਬਜਾਏ ਇਸ ਦੇ ਕਿ ਗੱਠਜੋੜ ਕਰਕੇ ਆਪਣੀ ਸ਼ਕਤੀ ਨੂੰ ਉਹ ਭਾਰਤੀ ਜਨਤਾ ਪਾਰਟੀ ਦੇ ਥੱਲੇ ਦੇਵੇ ਜਾਂ ਆਉਣ ਵਾਲੇ ਸਮੇਂ ਦੇ ਲਈ ਆਪਣੇ ਲਈ ਕੋਈ ਹੋਰ ਸਮੱਸਿਆ ਉਤਪੰਨ ਹੋਣ ਤੋਂ ਬਚਣ ਦੇ ਲਈ ਅਕਾਲੀ ਦਲ ਦੀ ਇਹ ਰਣਨੀਤੀ ਜ਼ਰੂਰ ਹੋਏਗੀ ਕਿ ਉਹ ਆਪਣਾ ਵੱਧ ਤੋਂ ਵੱਧ ਪ੍ਰਭਾਵ ਦਿਖਾ ਸਕੇ।
ਬਿਲਕੁਲ ਬਿਲਕੁਲ। ਹੂੰ ਹੂੰ ਬਿਲਕੁਲ
ਜਿਸ ਤਰ੍ਹਾਂ ਕਿ ਹੁਣ ਸ਼੍ਰੋਮਣੀ ਅਕਾਲੀ ਦਲ ਪਿਛਲੇ ਕੁਝ ਦਿਨਾਂ ਤੋਂ ਸਰਗਰਮੀ ਨਾਲ ਆਪਣੇ ਸੰਗਠਨ ਨੂੰ ਮਜ਼ਬੂਤ ਕਰਨ ਦੇ ਵੱਲ ਲੱਗੇ ਹੋਏ ਨੇ, ਉਹਦੇ ਤੋਂ ਇਹੋ ਜਾਪਦਾ ਕਿ ਸ਼੍ਰੋਮਣੀ ਅਕਾਲੀ ਦਲ ਪਹਿਲਾਂ ਆਪਣੇ ਘਰ ਨੂੰ ਸਵਾਰੇਗਾ ਤੇ ਉਸ ਤੋਂ ਬਾਅਦ ਹੀ ਉਹ।
ਬਿਲਕੁਲ। ਡਾਕਟਰ ਸਾਹਿਬ, ਸੁਖਬੀਰ ਸਿੰਘ ਬਾਦਲ ਨੇ ਅੱਜ ਬੇਗੋਵਾਲ ਦੇ ਵਿੱਚ ਕੀਤੀ ਗਈ ਪ੍ਰੈਸ ਕਾਨਫਰੰਸ ਦੌਰਾਨ ਇਹ ਵੀ ਗੱਲ ਵੱਡੀ ਤੌਰ ਤੇ ਕਹੀ ਹੈ ਕਿ ਅਕਾਲੀ ਦਲ 13 ਸੀਟਾਂ ਉੱਤੇ ਕੰਮ ਕਰ ਰਿਹਾ ਹੈ। ਜੀ ਡਾਕਟਰ ਸਾਹਿਬ।
ਇਸ ਤੋਂ ਭਾਵ ਸੰਕੇਤ ਇਹੋ ਹੀ ਮਿਲਦਾ ਹੈ ਕਿ ਸ਼੍ਰੋਮਣੀ ਅਕਾਲੀ ਦਲ 13 ਦੀਆਂ 13 ਸੀਟਾਂ ਦੇ ਉੱਪਰ ਆਪਣੇ ਉਮੀਦਵਾਰ ਖੜੇ ਕਰਕੇ ਆਪਣੀ ਜਿਹੜੀ ਸਟ੍ਰੈਟਜੀ, ਆਪਣੀ ਰਣਨੀਤੀ ਆ, ਉਹਨੂੰ ਮਾਸ ਦੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰੂਗਾ ਅਤੇ ਉਸ ਤੋਂ ਬਾਅਦ 2027 ਦੀ ਇਲੈਕਸ਼ਨ ਦੇ ਲਈ ਪੂਰੀ ਜ਼ੋਰ ਸ਼ੋਰ ਦੇ ਨਾਲ ਆਪਣਾ ਕੰਮ ਕਰਨ ਦੀ ਕੋਸ਼ਿਸ਼।
ਬਿਲਕੁਲ ਡਾਕਟਰ ਸਾਹਿਬ, ਦੂਜੇ ਬੰਨੇ ਆਪਾਂ ਪਟਿਆਲਾ ਦਾ ਜ਼ਿਕਰ ਕੀਤਾ ਸੀ ਕਿ ਕੈਪਟਨ ਅਮਰਿੰਦਰ ਸਿੰਘ ਦੇ ਪਰਿਵਾਰ ਦੇ ਨਾਲ ਆਮ ਆਦਮੀ ਪਾਰਟੀ, ਖਾਸ ਕਰਕੇ ਬਲਬੀਰ ਸਿੰਘ ਦਾ ਦੁਬਾਰਾ ਭੇੜ ਹੋਣ ਵਾਲਾ ਹੈ। ਪਹਿਲੀ ਵਾਰ ਕੈਪਟਨ ਅਮਰਿੰਦਰ ਸਿੰਘ ਬਾਜੀ ਜਿੱਤ ਗਏ ਸੀ ਤੇ ਹੁਣ ਬਲਬੀਰ ਸਿੰਘ ਜਾਂ ਹੋਰ ਧਿਰਾਂ ਦਾ ਕਿਵੇਂ ਮੁਕਾਬਲਾ ਰਹੇਗਾ, ਇਹ ਸਾਰਾ ਕੁਝ ਦਿਲਚਸਪ ਵੱਲ ਜਾਣੀ ਕਿ ਮੋੜ ਕੱਟਦਾ ਆਪਾਂ ਵਿਖਾਈ ਦੇ ਰਿਹਾ। ਦੂਜੇ ਬੰਨੇ ਆਪਾਂ ਗੱਲ ਕਰ ਲਈਏ ਬਠਿੰਡਾ ਸੀਟ, ਉਹ ਵੀ ਇੱਕ ਹੌਟ ਸੀਟ ਮੰਨੀ ਜਾਂਦੀ ਹੈ। ਬੀਬੀ ਹਰਸਿਮਰਤ ਕੌਰ ਬਾਦਲ ਉੱਥੋਂ ਸੰਭਾਵੀ ਉਮੀਦਵਾਰ ਨੇ ਸ਼੍ਰੋਮਣੀ ਅਕਾਲੀ ਦਲ ਦੇ, ਤੇ ਦੂਜੇ ਬੰਨੇ ਪ੍ਰਕਾਸ਼ ਸਿੰਘ ਬਾਦਲ ਨੂੰ ਜਿਨ੍ਹਾਂ ਨੇ ਵੱਡੇ ਪੱਧਰ ਉੱਤੇ ਮਾਤ ਦਿੱਤੀ, ਗੁਰਮੀਤ ਸਿੰਘ ਖੁੱਡੀਆਂ ਜਿਹੜੇ ਇਸ ਵੇਲੇ ਕੈਬਨਿਟ ਦੇ ਵਜ਼ੀਰ ਨੇ, ਉਹ ਆਪ ਨੇ ਆਪਣੇ ਉਮੀਦਵਾਰ ਵਜੋਂ ਮੈਦਾਨ ਦੇ ਵਿੱਚ ਉਤਾਰੇ ਨੇ। ਮੁਕਾਬਲਾ ਉੱਥੇ ਵੀ ਦਿਲਚਸਪ ਹੋਣ ਵਾਲਾ ਹੈ। ਕਹਿਣ ਦਾ ਭਾਵ ਕਿ ਆਪ ਤੇ ਬਾਦਲਾਂ ਦਾ ਬਠਿੰਡੇ ਦੇ ਵਿੱਚ ਵੀ ਇੱਕ ਭੇੜ ਬੜਾ ਦਿਲਚਸਪ ਰਹਿਣ ਵਾਲਾ ਹੈ। ਡਾਕਟਰ ਸਾਹਿਬ, ਕਿਉਂਕਿ ਰਾਜਨੀਤੀ ਹੈ ਤੇ ਆਖਰੀ ਪਲ ਉੱਤੇ ਵੀ ਕੁਝ ਵੀ ਇੱਥੇ ਸੰਭਵ ਹੈ। ਖੈਰ, ਆਪਾਂ ਕਈ ਮਾਮਲਿਆਂ ਉੱਤੇ ਐਨਾਲਿਸਿਸ ਕਰ ਵੀ ਰਹੇ ਹਾਂ। ਖੈਰ, ਬਾਕੀ ਰਾਜਨੀਤਿਕ ਧਿਰਾਂ ਨੇ ਕਿਸ ਤਰ੍ਹਾਂ ਦੇ ਫੈਸਲੇ ਲੈਣੇ ਆ ਉਹ ਬਾਅਦ ਦੀ ਗੱਲ ਹੈ। ਰਹੀ ਗੱਲ ਸੰਯੁਕਤ ਕਿਸਾਨ ਮੋਰਚਾ, ਜਿਹੜਾ ਪੰਜਾਬ ਦੀ ਰਾਜਨੀਤੀ ਦੇ ਵਿੱਚ ਇੱਕ ਵੱਡੀ ਇੱਕ ਜ਼ਿਕਰਯੋਗ ਸਥਾਨ ਜਾਂ ਕਹਿਣ ਦਾ ਭਾਵ ਇੱਕ ਪੁਆਇੰਟ ਵਜੋਂ ਵੇਖਿਆ ਜਾਂਦਾ ਹੈ, ਜਿਸ ਵੱਲੋਂ ਅੱਜ ਇੱਕ ਮਹਾਪੰਚਾਇਤ ਰੱਖੀ ਗਈ ਸੀ ਦੇਸ਼ ਦੀ ਰਾਜਧਾਨੀ ਦਿੱਲੀ ਦੇ ਵਿੱਚ। ਪੰਜਾਬ ਸਮੇਤ ਹੋਰ ਰਾਜਾਂ ਦੇ ਵੱਡੀ ਗਿਣਤੀ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਕਿਸਾਨ ਉਸ ਜਿਹੜੀ ਹੈ ਮਹਾਪੰਚਾਇਤ ਜਿਹੜੀ ਦਿੱਲੀ ਦੇ ਵਿੱਚ ਰਾਮਲੀਲਾ ਗਰਾਊਂਡ ਦੇ ਵਿੱਚ ਅੱਜ ਹੋਈ, ਉਹਦੇ ਵਿੱਚ ਸ਼ਾਮਲ ਹੋਏ, ਜਿਸ ਵਿੱਚ ਡਾਕਟਰ ਸਾਹਿਬ ਇੱਕ ਵੱਡੀ ਗੱਲ ਕਹਿਣ ਦਾ ਭਾਵ ਕਿ ਬਲਬੀਰ ਸਿੰਘ ਰਾਜੇਵਾਲ ਜਿਹੜੇ SKM ਦੇ ਇੱਕ ਕਹਿਣ ਦਾ ਭਾਵ ਕਿ ਵੱਡੇ ਆਗੂ ਨੇ, ਉਹਨਾਂ ਵੱਲੋਂ ਇੱਕ ਦੇਸ਼ ਭਰ ਦੇ ਕਿਸਾਨਾਂ ਨੂੰ ਸੱਦਾ ਦਿੱਤਾ ਗਿਆ ਕਿ ਕਾਰਪੋਰੇਟ ਨੂੰ ਹਰਾਉਣ ਲਈ ਜ਼ਰੂਰੀ ਹੈ ਕਿ ਭਾਰਤੀ ਜਨਤਾ ਪਾਰਟੀ ਨੂੰ, ਮੋਦੀ ਨੂੰ ਹਰਾਉਣਾ। ਕਹਿਣ ਦਾ ਭਾਵ ਕਿ SKM ਨੇ ਇੱਕ ਸੱਦਾ ਦਿੱਤਾ ਹੈ ਦੇਸ਼ ਦੀ ਕਿਸਾਨੀ ਨੂੰ ਕਿ ਭਾਜਪਾ ਨੂੰ VOTING ਨਾ ਕੀਤੀ ਜਾਵੇ। ਇਸ ਮਾਮਲੇ ਨੂੰ ਕਿਵੇਂ ਦੇਖਦੇ ਹੋ ਕਿ SKM ਜਿਹਦੇ ਉੱਤੇ ਇੱਕ ਠੱਪਾ ਵੱਖਰੀ ਤਰ੍ਹਾਂ ਦਾ ਲੱਗਿਆ ਹੈ ਕਿ ਉਹ ਸਿਆਸੀ ਹੈ, ਕਿਉਂਕਿ ਪੰਜਾਬ ਦੇ ਵਿੱਚ SKM ਇੱਕ ਗੈਰ ਸਿਆਸੀ ਜਿਸ ਵੱਲੋਂ ਇੱਕ ਦਿੱਲੀ ਕੂਚ ਪ੍ਰੋਗਰਾਮ ਦਾ ਇੱਕ ਮੋਰਚਾ ਵਿੱਢਿਆ ਹੋਇਆ ਹੈ ਤੇ SKM ਸਿਆਸੀ ਵੱਲੋਂ ਇੱਕ ਸਿਆਸੀ ਲਿਹਾਜ਼ ਦਾ ਫੈਸਲਾ, ਕਿਸਾਨੀ ਨੂੰ ਸੱਦਾ, ਕਿਵੇਂ ਦੇਖਦੇ ਹੋ ਡਾਕਟਰ ਸਾਹਿਬ ਇਸ ਸਾਰੇ ਪ੍ਰੋਗਰਾਮ ਨੂੰ?
ਭਿੰਡਰ ਸਾਹਿਬ, SKM ਵੱਲੋਂ ਇਹ ਸੱਦਾ ਦਿੱਤਾ ਗਿਆ ਹੈ, ਬਿਲਕੁਲ ਠੀਕ ਹੈ, ਸਰਕਾਰ ਨੂੰ ਬੜਾ ਥੋੜਾ ਚਿੰਤਾਜਨਕ ਵੀ ਹੋਏਗਾ, ਪਰੰਤੂ ਜੇ ਆਪਾਂ ਪਿਛਲੇ ਪਾਸੇ ਦੇਖਿਆ ਜਾਵੇ, ਪਹਿਲਾਂ ਦੀਆਂ ਜਿਹੜੀਆਂ ਪੰਜ ਰਾਜਾਂ ਦੀਆਂ ਚੋਣਾਂ ਹੋਈਆਂ ਸੀ ਮੱਧ ਪ੍ਰਦੇਸ਼ ਤੇ ਰਾਜਸਥਾਨ ਦੇ ਵਿੱਚ, ਉਦੋਂ ਵੀ SKM ਨੇ ਇਸ ਤਰ੍ਹਾਂ ਦਾ ਇੱਕ ਸੱਦਾ ਦਿੱਤਾ ਸੀ ਕਿ ਭਾਰਤੀ ਜਨਤਾ ਪਾਰਟੀ ਨੂੰ ਪਾਸੇ ਕੀਤਾ ਜਾਵੇ, ਪਰੰਤੂ ਉਸ ਦਾ ਕੋਈ ਬਹੁਤਾ ਅਸਰ ਨਹੀਂ ਸੀ ਪਿਆ। ਹੁਣ ਦੇਖਣ ਵਾਲੀ ਗੱਲ ਤਾਂ ਇਹ ਹੋਵੇਗੀ ਵੀ ਇਸ ਪੰਚਾਇਤ ਦੇ ਸੱਦੇ ਦਾ ਸਮੁੱਚੇ ਦੇਸ਼ ਭਰ ਦੇ ਵਿੱਚ ਕਿੰਨਾ ਅਸਰ ਪੈਂਦਾ ਤੇ ਕਿੰਨਾ ਪ੍ਰਭਾਵ ਪੈਂਦਾ, ਜਾਂ ਸਰਕਾਰ ਇਹਨਾਂ ਨੂੰ ਕਿਸ ਤਰ੍ਹਾਂ ਅਣਗੌਲਿਆ ਕਰਦੀ ਹੈ, ਜਾਂ ਸਰਕਾਰ SKM ਦੇ ਨਾਲ ਕੋਈ ਸਮਝੌਤੇ ਵੱਲ ਨੂੰ ਵੱਧਦੀ ਹੈ। ਜਿਸ ਤਰ੍ਹਾਂ ਕਿ ਲੱਗਦਾ ਕਿ ਜਦੋਂ ਪਹਿਲਾਂ ਕਿਸਾਨਾਂ ਨੇ ਦਿੱਲੀ ਕੂਚ ਦਾ ਲਾਇਆ ਸੀ, ਉਦੋਂ ਸਰਕਾਰ ਨੇ ਬੜੀ ਸਖਤੀ ਨਾਲ ਬਾਰਡਰਾਂ ਦੇ ਉੱਪਰ ਰੋਕ ਦਿੱਤਾ ਸੀ, ਪਰੰਤੂ ਹੁਣ ਜਦੋਂ ਦੀ ਇਹਨਾਂ ਨੇ ਕਾਲ ਦਿੱਤੀ ਸੀ ਦਿੱਲੀ ਜਾਣ ਦੀ, ਤਾਂ ਸਰਕਾਰਾਂ ਵੱਲੋਂ, ਨਾ ਕੇਂਦਰ ਸਰਕਾਰ ਵੱਲੋਂ ਨਾ ਰਾਜਾਂ ਦੀਆਂ ਸਰਕਾਰਾਂ ਵੱਲੋਂ ਇਸ ਤਰ੍ਹਾਂ ਦੀ ਕੋਈ ਸਖਤੀ ਨਹੀਂ ਕੀਤੀ ਗਈ। ਜਿਸ ਤਰ੍ਹਾਂ ਤੋਂ ਇਹ ਲੱਗਦਾ ਸੀ ਵੀ ਅੰਡਰਸਟੈਂਡਿੰਗ ਬਣੀ ਆ, ਆਪਣਾ ਰੋਸ ਜ਼ਾਹਰ ਕਰਨ ਦੇ ਲਈ ਉਹ ਅੱਗੇ ਵੱਧ ਸਕਦੇ ਨੇ। ਹੋ ਸਕਦਾ
ਬਿਲਕੁਲ SKM ਵੱਲੋਂ ਬਕਾਇਦਾ ਮਨਜ਼ੂਰੀ ਲਈ ਗਈ ਸੀ, ਕੋਈ ਸ਼ਰਤਾਂ ਨਾਲ SKM ਨੂੰ ਇਜਾਜ਼ਤ ਦਿੱਤੀ ਗਈ ਸੀ। ਰਹੀ ਗੱਲ ਡਾਕਟਰ ਸਾਹਿਬ, ਤੁਸੀਂ ਦੱਸਦੇ ਹੋ ਕਿ ਪੰਜ ਰਾਜਾਂ ਵੇਲੇ ਵੀ SKM ਵੱਲੋਂ ਭਾਜਪਾ ਦੇ ਵਿਰੋਧ ਦੇ ਵਿੱਚ ਵੋਟਾਂ ਪਾਉਣ ਲਈ ਕਿਸਾਨੀ ਨੂੰ ਸੱਦਾ ਦਿੱਤਾ ਗਿਆ ਸੀ, ਜਿਹਦਾ ਅਸਰ ਵੇਖਣ ਨੂੰ ਨਹੀਂ ਸੀ ਮਿਲਿਆ। ਇਸੇ ਤਰ੍ਹਾਂ ਜਦੋਂ ਦਿੱਲੀ ਵਿਖੇ ਤਿੰਨ ਖੇਤੀ ਕਾਨੂੰਨਾਂ ਲਈ ਜਿਹੜਾ ਅੰਦੋਲਨ ਪਾਰਟ ਪਹਿਲਾ ਉਹ ਚੱਲ ਰਿਹਾ ਸੀ, ਤਾਂ ਉਸ ਵੇਲੇ ਉੱਤਰ ਪ੍ਰਦੇਸ਼ ਦੀਆਂ ਵਿਧਾਨ ਸਭਾਵਾਂ ਦੀਆਂ ਚੋਣਾਂ ਜਦੋਂ ਆਮ ਚੋਣਾਂ ਆਈਆਂ ਤਾਂ ਕਿਸਾਨੀ ਨੇ ਉਸ ਵੇਲੇ ਵੀ ਅਜਿਹਾ ਸੱਦਾ ਦਿੱਤਾ ਸੀ ਭਾਜਪਾ ਨੂੰ ਹਰਾਉਣ ਦਾ, ਜੋਗੀ ਦੇ ਖਿਲਾਫ, ਮੋਦੀ ਦੇ ਖਿਲਾਫ, ਪਰੰਤੂ ਭਾਰਤੀ ਜਨਤਾ ਪਾਰਟੀ ਵੱਡੇ ਮਾਰਜਨ ਨਾਲ ਯੂਪੀ ਦੇ ਵਿੱਚ ਆਪਣਾ ਦੁਬਾਰਾ ਸ਼ਾਸਨ ਕਾਇਮ ਕਰਨ ਦੇ ਵਿੱਚ ਕਾਮਯਾਬ ਹੋਈ ਸੀ। ਜੀ ਡਾਕਟਰ ਸਾਹਿਬ।
ਭਿੰਡਰ ਸਾਹਿਬ, ਰਾਜਨੀਤੀ ਹੈ, ਰਾਜਨੀਤੀ ਦੇ ਵਿੱਚ ਬੜੇ ਦਾਅ ਪੇਚ ਖੇਡੇ ਜਾਂਦੇ ਨੇ। ਕਈ ਵਾਰ ਇਸ ਤਰ੍ਹਾਂ ਦੀ ਵੋਟਾਂ ਦੀ ਪੋਲਰਾਈਜੇਸ਼ਨ ਕੀਤੀ ਜਾਂਦੀ ਹੈ, ਜਿਸ ਤਰ੍ਹਾਂ ਕਿ ਹੁਣ ਹਰਿਆਣੇ ਦੇ ਵਿੱਚ ਹੋ ਰਹੀ ਹੈ, ਜਾਟ ਨੌਨ ਜਾਟ, ਧਰਮ ਦੇ ਨਾਂ ਉੱਤੇ, ਜਾਤੀ ਪਾਤ ਦੇ ਨਾਂ ਉੱਤੇ, ਇਸ ਤਰ੍ਹਾਂ ਦੀ ਵੀ ਪੋਲਰਾਈਜੇਸ਼ਨ ਹੁੰਦੀ ਹੈ। ਬਈ ਜੇ ਹੁਣ SKM ਨੇ ਸੱਦਾ ਦਿੱਤਾ, ਕਿਤੇ ਇਹ ਤਾਂ ਨਹੀਂ ਹੋਏਗੀ ਇਹਦੀ ਵੋਟਾਂ ਦੀ ਪੋਲਰਾਈਜੇਸ਼ਨ ਦਾ ਇਸ ਤਰ੍ਹਾਂ ਦਾ ਫਾਇਦਾ ਸਰਕਾਰ ਨੂੰ ਹੀ ਹੋ ਜਾਵੇ। ਇਹ ਵੇਖਣ ਵਾਲੀ ਗੱਲ ਆ, ਆਉਣ ਵਾਲੇ ਦਿਨਾਂ ਦੇ ਵਿੱਚ ਸਪਸ਼ਟ ਹੋਏਗਾ ਵੀ ਕਿਸ ਤਰ੍ਹਾਂ ਇਹ ਕਿਸ ਦਿਸ਼ਾ ਵੱਲ ਨੂੰ ਜਾਂਦਾ ਹੈ ਤੇ ਕਿਸ ਦਿਸ਼ਾ ਵੱਲ ਨੂੰ ਇਹਦੇ ਪ੍ਰਭਾਵ ਕੀ ਰਹਿੰਦੇ ਨੇ, ਜਾਂ ਸਰਕਾਰ ਇਹਨਾਂ ਨੂੰ ਕਿਸ ਤਰ੍ਹਾਂ ਕਿਸਾਨ SKM ਦੇ ਨਾਲ ਕਿਸ ਤਰ੍ਹਾਂ ਦਾ ਸਮਝੌਤਾ ਕਰਦੀ ਹੈ, ਜਾਂ ਅਗਲੀ ਉਹਦੇ ਵਿੱਚ ਆਪਣੇ ਮੈਨੀਫੈਸਟੋ ਦੇ ਵਿੱਚ ਪਾ ਕੇ ਕਿਸਾਨਾਂ ਨੂੰ।
ਆਪਣੇ ਨਾਲ ਤੋਰਦੀ ਹੈ ਜਾਂ ਉਹਨਾਂ ਨੂੰ ਕੁਝ ਹੱਦ ਤੱਕ ਠੰਡੇ ਕਰਦੀ ਹੈ, ਇਹ ਦੇਖਣ ਵਾਲੀ ਗੱਲ ਹੋ, ਕਿਉਂਕਿ ਕਿਸਾਨ ਆਪਣੇ ਸੰਘਰਸ਼ ਨੂੰ ਅੱਗੇ ਵਧਾਉਣ ਲਈ ਜ਼ਰੂਰੀ ਆ, ਉਹਨਾਂ ਨੇ ਇਸ ਤਰ੍ਹਾਂ ਦਾ ਵੱਡਾ ਸਟੈਪ ਜ਼ਰੂਰ ਲਿਆ ਹੈਗਾ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਹਦੇ ਬਾਰੇ ਹੋਰ ਵੀ ਸਪਸ਼ਟ ਹੋ ਸਕਦੀ ਹੈ। ਦੂਸਰੇ ਪਾਸੇ ਜਿਹੜੇ SKM ਗੈਰ ਸਿਆਸੀ ਆਪਣਾ ਪ੍ਰੋਗਰਾਮ ਪਹਿਲਾਂ ਹੀ ਦੇ ਚੁੱਕੇ ਨੇ, ਉਹ ਕਲਸ਼ ਯਾਤਰਾ ਕਰ ਰਹੇ ਨੇ ਵੀ ਉਹ ਜਿਹੜੇ ਹਰਿਆਣੇ ਦੇ ਵਿੱਚ ਤੇ ਦੂਸਰੇ ਰਾਜਾਂ ਦੇ ਵਿੱਚ।
ਹਾਂ, ਬਿਲਕੁਲ ਬਿਲਕੁਲ ਡਾਕਟਰ ਸਾਹਿਬ, ਇਸ ਵੇਲੇ ਵੱਡੀ ਚਰਚਾ ਇਹ ਵੀ ਹੈ ਕਿ SKM ਕਹਿੰਦਾ ਭਾਵ ਕਿ ਕਿਸਾਨ ਧਿਰਾਂ ਦੋ ਹਿੱਸਿਆਂ ਦੇ ਵਿੱਚ ਵੰਡੀਆਂ ਹੋਈਆਂ ਨੇ। ਖੈਰ ਅੱਜ ਜਿਹੜਾ SKM ਦਾ ਰਾਮਲੀਲਾ ਗਰਾਊਂਡ ਦੇ ਵਿੱਚ ਰੈਲੀ ਸੀ, ਉਹ ਬੜੀ ਵੱਡੀ ਪ੍ਰਭਾਵਸ਼ਾਲੀ ਸੀ, ਜਿਹਦੇ ਵਿੱਚ ਦੇਸ਼ ਭਰ ਤੋਂ ਹਜ਼ਾਰਾਂ ਕਿਸਾਨ ਸ਼ਾਮਲ ਹੋਏ, ਖਾਸ ਕਰਕੇ ਪੰਜਾਬ, ਹਰਿਆਣਾ ਤੇ ਉੱਤਰ ਪ੍ਰਦੇਸ਼, ਕਿਉਂਕਿ ਇਹ ਤਿੰਨ ਰਾਜ ਜਿਹੜੀ ਹੈ ਦੇਸ਼ ਦੀ ਰਾਜਧਾਨੀ ਉਹਦੇ ਨੇੜੇ ਪੈਂਦੇ ਆ ਤੇ ਸਿੰਬੋਲਿਕ ਤੌਰ ਤੇ ਦੇਸ਼ ਦੇ ਹੋਰ ਵੱਖ-ਵੱਖ ਰਾਜਾਂ ਤੋਂ ਵੀ ਕਿਸਾਨ ਉੱਥੇ ਸ਼ਾਮਲ ਹੋਏ। ਕਿਸਾਨਾਂ ਦੀ ਇਹ ਸ਼ਿਰਕਤ ਟ੍ਰੇਨਾਂ, ਬੱਸਾਂ ਜਾਂ ਆਪਣੇ ਵਹੀਕਲਾਂ ਜ਼ਰੀਏ ਹੋਈ। ਕਹਿੰਦਾ ਭਾਵ ਕਿ ਟਰੈਕਟਰਾਂ ਤੋਂ ਕਿਸਾਨਾਂ ਨੇ ਪਹਿਲਾਂ ਹੀ ਕਹਿ ਦਿੱਤਾ ਸੀ ਵੀ ਅਸੀਂ ਟਰੈਕਟਰ ਲੈ ਕੇ ਨਹੀਂ ਜਾਣੇ। ਖੈਰ ਅੱਜ ਜੋਗਿੰਦਰ ਸਿੰਘ ਉਗਰਾਹਾਂ ਨੇ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਵੱਡੇ ਆਗੂ, ਇੱਕ ਵੱਡੀ ਤਕਰੀਰ ਉਹ ਕਰਦੇ ਆ, ਵੱਡੇ ਜਲਸਿਆਂ ਦੇ ਵਿੱਚ ਪ੍ਰਭਾਵਿਤ ਕਰਦੇ ਆ ਕਿਸਾਨੀ ਨੂੰ, ਤੇ ਉਹਨਾਂ ਦਾ ਕਿਸਾਨੀ ਸੰਘਰਸ਼ ਦੇ ਵਿੱਚ ਇੱਕ ਵੱਡਾ ਰੋਲ ਵੀ ਹੈ। ਕਹਿੰਦਾ ਭਾਵ ਕਿ ਅੱਜ ਉਹਨਾਂ ਨੇ SKM ਦੇ ਮੰਚ ਤੋਂ ਜਿਹੜਾ ਵੱਖ ਹੋਈਆਂ ਕਿਸਾਨ ਧਿਰਾਂ ਨੇ, ਖਾਸ ਕਰਕੇ SKM ਗੈਰ ਸਿਆਸੀ ਅਜਿਹੇ ਲੀਡਰਾਂ ਨੂੰ ਵੀ ਸੱਦਾ ਦਿੱਤਾ ਕਿ ਉਹ ਇੱਕ ਹੋਣ, ਇੱਕ ਹੋ ਕੇ ਜਿਹੜੀ ਹੈ ਇਸ ਜਿਹੜੀ ਹੈ ਮੋਦੀ ਸਰਕਾਰ ਤੋਂ ਜਿਹੜੀਆਂ ਕਿਸਾਨੀ ਮੰਗਾਂ ਮਨਵਾਉਣੀਆਂ ਸੌਖੀਆਂ ਨੇ। ਕਹਿੰਦਾ ਭਾਵ ਕਿ ਕਿਸਾਨਾਂ ਦੀਆਂ ਮੰਗਾਂ ਉਹੀ ਨੇ ਜਿਹੜੀਆਂ ਪਹਿਲੇ ਪਾਰਟ 1 ਦੇ ਅੰਦੋਲਨ ਦੀਆਂ ਬਕਾਇਆ ਖੜੀਆਂ ਸੀ, ਤੇ ਦੋਨੇ ਧਿਰਾਂ ਭਾਵੇਂ ਵੰਡੀਆਂ ਹੋਈਆਂ ਨੇ ਪਰ ਜਿਹੜੀਆਂ ਮੰਗਾਂ ਮਸਲੇ ਉਹ ਉਹੀ ਪਹਿਲਾਂ ਵਾਲੇ। ਜੀ ਡਾਕਟਰ ਸਾਹਿਬ।
ਭਿੰਡਰ ਸਾਹਿਬ, ਬਿਲਕੁਲ ਇਹ ਮੋਰਚਾ ਲੱਗਿਆ ਤੇ ਸਮਾਂ, ਸਥਾਨ ਅਤੇ ਮੁੱਦਿਆਂ ਦੇ ਉੱਪਰ ਆਧਾਰਿਤ ਹੈ। ਕਈ ਚੀਜ਼ਾਂ ਪੇ ਕਰਦੀਆਂ ਨੇ ਵੀ ਕਿ ਕਿਤੇ ਇਸ ਮੋਰਚੇ ਦੇ ਵਿੱਚੋਂ ਜਾਂ ਕਿਸਾਨਾਂ ਨੇ ਜੋ ਕਾਲ ਦਿੱਤੀ ਹੈ ਵੀ ਇਸ ਦਾ ਕਿੰਨਾ ਕੁ ਇਹਦਾ ਅਸਰ ਪੈਂਦਾ ਹੈ ਤੇ ਕਿਸਾਨੀ ਆਪਸ ਦੇ ਵਿੱਚ ਇਕੱਠੇ ਹੁੰਦੇ ਨੇ ਜਾਂ ਧਿਰਾਂ ਵੰਡੀਆਂ ਜਾਂਦੀਆਂ ਨੇ, ਇਹਦਾ ਵੀ ਸਰਕਾਰ ਦੀ ਵੀ ਬੜੀ, ਕਿਉਂਕਿ ਸਰਕਾਰ ਪਾਸ ਬੜੀਆਂ ਸ਼ਕਤੀਆਂ ਹੁੰਦੀਆਂ ਨੇ, ਬੜਾ ਕੁਝ ਹੁੰਦਾ ਤੇ ਬੜੇ ਦਾਅ ਪੇਚ ਨੇ, ਉਹ ਇਸ ਤਰ੍ਹਾਂ ਕਿਤੇ ਕਿਸਾਨੀ ਸ਼ਕਤੀ ਨੂੰ ਵੰਡ ਕੇ ਆਪਦੇ ਸਵਾਰਥ ਦੇ ਵਿੱਚ ਪੂਰਾ ਤਾਂ ਨਹੀਂ ਪੂਰਾ ਹੋ ਜਾਏਗੀ, ਇਹ ਵੀ ਦੇਖਣ ਵਾਲੀ ਗੱਲ ਹੈ। ਕਿਸਾਨੀ ਧਿਰਾਂ ਨੂੰ ਕਾਫੀ ਕੁਝ ਸੋਚਣ ਦੀ ਉਹ ਹੈ ਜਿਹੜੀ ਦੇ ਵਿੱਚ।
ਬਿਲਕੁਲ ਬਿਲਕੁਲ, ਪਰ SKM ਦੇ ਮੰਚ ਤੋਂ ਵੱਖ-ਵੱਖ ਲੀਡਰਾਂ ਨੇ ਮਤਲਬ ਆਪਸੀ ਏਕੇ ਉੱਤੇ ਵੱਡਾ ਜ਼ੋਰ ਦਿੱਤਾ ਹੈ ਤੇ ਨਾਲ ਮੋਦੀ ਸਰਕਾਰ ਨੂੰ ਇੱਕ ਵੰਗਾਰ ਵੀ ਦਿੱਤੀ ਹੈ ਕਿ ਉਹ ਆਖਰ ਜਿਹੜੀਆਂ ਆਪਣੀਆਂ ਰਹਿੰਦੀਆਂ ਜਿਹੜੀਆਂ ਪ੍ਰਵਾਨ ਕੀਤੀਆਂ ਮੰਗਾਂ ਨੇ ਉਹ ਮਨਵਾ ਕੇ ਸਾਹ ਲੈਣਗੇ। ਖੈਰ ਦੇਸ਼ ਦੀ ਕਿਸਾਨੀ ਨੂੰ SKM ਤੋਂ ਵੱਡੀਆਂ ਉਮੀਦਾਂ ਵੀ ਨੇ। ਖੈਰ ਡਾਕਟਰ ਸਾਹਿਬ, ਦੂਜੇ ਬੰਨੇ ਆਈਏ, ਗੱਲ ਸਿਆਸੀ ਤੇ ਸਿਆਸੀ ਚੋਣਾਂ ਦੀ ਨਾਲ ਜੁੜਦੀ ਭਿੜਦੀ। ਇੱਕ ਰਾਸ਼ਟਰ ਇੱਕ ਚੋਣ ਲਈ ਭਾਰਤ ਸਰਕਾਰ ਵੱਲੋਂ ਪਿਛਲੇ ਸਮੇਂ 23 ਸਤੰਬਰ ਨੂੰ ਇਸ ਪਿਛਲੇ ਸਾਲ ਇੱਕ ਉੱਚ ਪੱਧਰੀ ਕਮੇਟੀ ਗਠਿਤ ਕੀਤੀ ਸੀ, ਜਿਸ ਦੀ ਅਗਵਾਈ ਦੇਸ਼ ਦੇ ਸਾਬਕਾ ਰਾਸ਼ਟਰਪਤੀ ਸ੍ਰੀ ਰਾਮਨਾਥ ਕੋਵਿੰਦ ਹੋਰਾਂ ਨੂੰ ਸੌਂਪੀ ਗਈ ਸੀ। ਇੱਕ ਵੱਡੀ ਸੀ ਉੱਚ ਤਾਕਤੀ ਉੱਚ ਪੱਧਰੀ ਕਮੇਟੀ, ਕਹਿਣ ਦਾ ਭਾਵ ਕਿ ਦੇਸ਼ ਦੇ ਵਿੱਚ ਇੱਕ ਰਾਸ਼ਟਰ ਇੱਕ ਚੋਣ, ਅਜਿਹਾ ਮਾਹੌਲ ਕਿਵੇਂ ਸਿਰਜਿਆ ਜਾ ਸਕਦਾ ਹੈ? ਤੇ ਉਸ ਉੱਚ ਤਾਕਤੀ ਕਮੇਟੀ ਨੇ ਅੱਜ ਜਿਹੜੀ ਆਪਣੀ ਸਿਫਾਰਸ਼ੀ ਹੈ ਰਿਪੋਰਟ, ਉਹ ਭਾਰਤ ਸਰਕਾਰ ਨੂੰ ਕਹਿ ਲਈਏ ਕਿ ਦੇਸ਼ ਦੇ ਰਾਸ਼ਟਰਪਤੀ ਨੂੰ ਸ਼੍ਰੀਮਤੀ ਮੁਰਮੂ ਦ੍ਰੋਪਦੀ ਹੁਰਾ ਜੀ ਨੂੰ ਅੱਜ ਸੌਂਪ ਦਿੱਤੀ ਹੈ। ਡਾਕਟਰ ਸਾਹਿਬ, ਕਿਸ ਤਰ੍ਹਾਂ ਦੀ ਸਿਫਾਰਸ਼ ਜਿਹੜੀ ਹੈ ਉਸ ਕਮੇਟੀ ਨੇ ਕੀਤੀ ਹੈ, ਕੀ ਸਮਝਦੇ ਹੋ, ਕਿਵੇਂ ਦੇਖਦੇ ਹੋ ਜੀ ਡਾਕਟਰ ਸਾਹਿਬ?
ਸਾਬਕਾ ਰਾਸ਼ਟਰਪਤੀ ਸ਼੍ਰੀ ਰਾਮਨਾਥ ਕੋਵਿੰਦ ਜੀ ਨੇ ਆਪਣੀ ਜਿਹੜੀ ਕਮੇਟੀ ਦੀ ਰਿਪੋਰਟ ਹੈ, ਜਿਹੜੀ ਕਿ 17,000 ਪੰਨਿਆਂ ਦੇ ਕਰੀਬ ਰਿਪੋਰਟ ਹੈ, ਉਹ ਅੱਜ ਸੌਂਪੀ ਹੈ। ਉਹਦੇ ਵਿੱਚ ਉਹਨਾਂ ਨੇ ਇਹ ਸਿਫਾਰਸ਼ਾਂ ਕੀਤੀਆਂ ਨੇ ਕਿ ਲੋਕ ਸਭਾ ਅਤੇ ਰਾਜਾਂ ਦੀਆਂ ਵਿਧਾਨ
ਹਾਂ ਬਿਲਕੁਲ ਬਿਲਕੁਲ, 18,626 ਪੰਨਿਆਂ ਦੀ ਇੱਕ ਬਹੁਤ ਵੱਡੀ ਰਿਪੋਰਟ ਹੋਏਗੀ। ਕਹਿਣ ਦਾ ਭਾਵ ਕਿ ਉਹਦੇ ਵਿੱਚ ਬੜੀ ਵੱਡੀ ਖੋਜ ਕੀਤੀ ਹੋਏਗੀ ਦੇਸ਼ ਭਰ ਦੀ, ਦੇਸ਼ ਭਰ ਦੀਆਂ ਚੋਣਾਂ ਦੀ, ਚੋਣਾਂ ਦੇ ਮਾਹੌਲ ਦੀ, ਸਾਰੇ ਵਾਤਾਵਰਣ ਦੀ, ਵੱਖ-ਵੱਖ ਵਰਗਾਂ ਦੇ ਕਿੱਤਿਆਂ ਦੀ, ਕਿਉਂਕਿ ਕਦੋਂ ਕਿਸਾਨੀ ਵਰਗ ਮਤਲਬ ਸਰਗਰਮ ਹੁੰਦਾ ਹੈ, ਕਦੋਂ ਕਿਸਾਨੀ 'ਚ ਵਿਹਲ ਹੁੰਦੀ ਹੈ, ਕਿਸ ਕਿਸ ਦੇਸ਼ ਦੇ ਵਿੱਚ ਕਿਹੜੇ-ਕਿਹੜੇ ਲੋਕ, ਕਿਹੜੇ-ਕਿਹੜੇ ਵਰਗ, ਕਿਹੜੇ-ਕਿਹੜੇ ਕਿੱਤੇ, ਕਿਹੜੀਆਂ ਜਾਤਾਂ, ਕਿਹੜੇ ਧਰਮ, ਕਿਸ ਤਰ੍ਹਾਂ ਦੀ ਭਾਸ਼ਾ ਬੋਲੀ, ਅਜਿਹਾ ਸਾਰਾ ਕੱਚਾ ਚਿੱਠਾ ਜ਼ਰੂਰ ਉਸ ਰਿਪੋਰਟ ਦੇ ਵਿੱਚ ਹੋਏਗਾ, ਤਾਂ ਹੀ ਕਿਸੇ ਸਿੱਟੇ ਤੇ ਕਿਸੇ ਸਿਫਾਰਸ਼ ਵੱਲ ਉਹ ਕਮੇਟੀ ਪਹੁੰਚੀ ਹੈ। ਹਾਂ ਡਾਕਟਰ ਸਾਹਿਬ, ਦੱਸਿਓ ਕਿਸ ਤਰ੍ਹਾਂ ਦੀ ਸਿਫਾਰਸ਼ ਮੋਟੇ ਤੌਰ ਤੇ ਜਿਹੜੀ ਸਾਹਮਣੇ ਆਈ?
ਉਸ ਰਿਪੋਰਟ ਦੇ ਵਿੱਚ ਉਹਨਾਂ ਨੇ ਆਪਣੇ ਵਿਸਤ੍ਰਿਤ ਵਿਚਾਰ ਦਿੱਤੇ ਨੇ। ਉਹਨਾਂ ਨੇ ਇਹ ਦਿੱਤਾ ਕਿ ਲੋਕ ਸਭਾ ਦੀਆਂ ਚੋਣਾਂ ਦੇ ਨਾਲ ਰਾਜਾਂ ਦੀਆਂ ਵਿਧਾਨ ਸਭਾਵਾਂ ਚੋਣਾਂ ਕੀਤੀਆਂ ਕਰਾਈਆਂ ਜਾ ਸਕਦੀਆਂ ਨੇ ਤੇ 100 ਦਿਨਾਂ ਦੇ ਅੰਦਰ ਅੰਦਰ ਹੀ ਸਥਾਨਕ ਸਭਾਵਾਂ ਦੀਆਂ ਚੋਣਾਂ ਵੀ ਕਰਵਾਈਆਂ ਜਾ ਸਕਦੀਆਂ ਨੇ। ਅਤੇ ਨਾਲ ਹੀ ਇਹ ਵੀ ਹੈ ਕਿ ਜੇਕਰ ਕਿਸੇ ਰਾਜ ਦੇ ਵਿੱਚ ਬਹੁਮਤ ਪ੍ਰਾਪਤ ਨਹੀਂ ਹੁੰਦਾ ਜਾਂ ਰਾਜ ਸਰਕਾਰ ਆਪਣਾ ਬਹੁਮਤ ਗਵਾ ਚੁੱਕਦੀ ਹੈ, ਤਾਂ ਉਸ ਦੇ ਲਈ ਵੀ ਉਹ ਚੋਣਾਂ ਰਹਿੰਦੇ ਸਮੇਂ ਦੇ ਲਈ, ਰਹਿੰਦੇ 5 ਸਾਲਾਂ ਦੇ ਲਈ ਕਰਾਈਆਂ ਜਾ ਸਕਦੀਆਂ ਨੇ। ਇਸ ਤਰ੍ਹਾਂ ਦੀਆਂ ਸਿਫਾਰਸ਼ਾਂ ਸ਼੍ਰੀ ਰਾਮਨਾਥ ਕੋਵਿੰਦ ਦੀ ਕਮੇਟੀ ਨੇ ਅੱਜ ਪੇਸ਼ ਕੀਤੀਆਂ ਨੇ, ਜਿਹਦੇ ਉੱਪਰ ਸਰਕਾਰ ਆਪਣਾ ਵਿਚਾਰ ਕਰੇਗੀ, ਇਸ ਤੋਂ ਅੱਗੇ ਅਗਲੀ ਕਾਰਵਾਈ ਹੋਏਗੀ। ਇਹ ਸਿਫਾਰਸ਼ਾਂ ਉਹਨਾਂ ਨੇ ਸਪਸ਼ਟ।
ਬਿਲਕੁਲ ਬਿਲਕੁਲ। ਅੱਗੇ ਹੁਣ ਦੇਖਣਾ ਹੈ ਕਿ ਦੇਸ਼ ਦੀ ਜਿਹੜੀ ਮੌਜੂਦਾ ਸਰਕਾਰ ਹੈ, ਮੋਦੀ ਸਰਕਾਰ, ਕਿ ਉਸ ਜਿਹੜੀ ਸਿਫਾਰਸ਼ ਹੈ ਉਹਦੇ ਉੱਤੇ ਕਿਸ ਤਰ੍ਹਾਂ ਦਾ ਫੈਸਲਾ ਲੈਣਾ ਹੈ, ਕਿਸ ਤਰ੍ਹਾਂ ਦੀ ਮੋਹਰ ਲਾਉਣੀ ਹੈ। ਖੈਰ ਡਾਕਟਰ ਸਾਹਿਬ, ਜਿਵੇਂ ਤੁਸੀਂ ਦੱਸਿਆ ਕਿ ਇਹ ਸੰਭਾਵਨਾਵਾਂ ਪ੍ਰਬਲ ਨੇ, ਸਿਫਾਰਸ਼ ਜਿਹੜੀ ਹੋਈ ਹੈ ਕਿ ਇਹ ਇੱਕੋ ਸਮੇਂ ਲੋਕ ਸਭਾ ਤੇ ਵਿਧਾਨ ਸਭਾਵਾਂ ਦੀਆਂ ਚੋਣਾਂ ਦੇਸ਼ ਭਰ ਦੇ ਵਿੱਚ ਹੋ ਸਕਦੀਆਂ ਨੇ ਤੇ ਉਸ ਤੋਂ ਬਾਅਦ 100 ਦਿਨਾਂ ਦੇ ਵਿੱਚ ਵਿੱਚ ਕਹਿਣ ਦਾ ਭਾਵ ਕਿ ਅਗਲੀਆਂ ਸਥਾਨਕ ਚੋਣਾਂ, ਜਿਨ੍ਹਾਂ ਦੇ ਵਿੱਚ ਮਿਊਨਿਸਪੈਲਿਟੀਜ਼ ਤੇ ਪੰਚਾਇਤਾਂ ਦੀਆਂ ਚੋਣਾਂ, ਕਹਿਣ ਦਾ ਭਾਵ ਕਿ ਇੱਕ ਰਾਸ਼ਟਰ ਇੱਕ ਚੋਣ ਲਈ ਜਿਹੜੀ ਤੰਦ ਸ਼ੁਰੂ ਕੀਤੀ ਗਈ ਸੀ, ਉਹ ਹੁਣ ਆਪਾਂ ਉਹਨੂੰ ਦੇਖ ਸਕਦੇ ਹਾਂ ਕਿ ਉਹਦੇ ਵਿੱਚ ਕਿਸ ਤਰ੍ਹਾਂ ਦੇ ਜਿਹੜੇ ਸਿਫਾਰਸ਼ੀ ਤੱਥ ਸਾਹਮਣੇ ਆਏ ਨੇ। ਨਾਲ ਕਿ ਜੇਕਰ ਜਦੋਂ ਕਿਸੇ ਰਾਜ ਦੇ ਵਿੱਚ ਜਾਂ ਕਿਸੇ ਵੀ ਸੰਸਥਾ ਕਹਿ ਲਈਏ ਕਿ ਲੋਕ ਸਭਾ ਜਾਂ ਵਿਧਾਨ ਸਭਾ ਦੀ ਸਰਕਾਰ ਡਿੱਗਦੀ ਹੈ, ਤਾਂ ਫਿਰ ਰਹਿੰਦੇ ਸਮੇਂ ਲਈ ਸਰਕਾਰ ਗਠਿਤ ਕੀਤੀ ਜਾ ਸਕਦੀ ਹੈ। ਕਹਿਣ ਦਾ ਭਾਵ ਕਿ ਦੁਬਾਰਾ 5 ਸਾਲ ਨਹੀਂ, ਫਿਰ ਰਹਿੰਦਾ ਬਕਾਇਆ ਸਮਾਂ ਜਿਹੜਾ ਉਸ ਪੀਰੀਅਡ ਦੇ ਵਿੱਚ, ਤਾਂ ਕਿ ਜਿਹੜੀਆਂ ਦੇਸ਼ ਦੀਆਂ ਚੋਣਾਂ ਨੇ ਉਹ ਇੱਕੋ ਸਮੇਂ ਹੁੰਦੀਆਂ ਰਹਿਣ, ਉਹਦੇ ਵਿੱਚ ਦੁਬਾਰਾ ਵਿਘਨ ਨਾ ਪਵੇ। ਸੋ ਡਾਕਟਰ ਸਾਹਿਬ, ਤੁਸੀਂ ਚੈਨਲ e-Mission Punjabi ਲਈ ਆਪਣਾ ਵੱਡਮੁੱਲਾ ਸਮਾਂ ਦਿੱਤਾ, ਤੁਹਾਡਾ ਧੰਨਵਾਦ, ਸ਼ੁਕਰੀਆ ਜੀ।
ਬਹੁਤ ਬਹੁਤ ਧੰਨਵਾਦ।
e-Mission Punjabi.